ਮਹਾਲੀ ਦੇ ਫੇਜ਼ 5 ਦੀ ਕੋਠੀ ਨੰਬਰ 1764 ਵਿੱਚ ਇੱਕ ਬਜ਼ੁਰਗ ਔਰਤ ਦਾ ਕਤਲ ਹੋ ਗਿਆ। ਇਹ ਕਰਿਸ਼ੇਨ ਕੁਮਾਰ ਗੁਇਲ ਦਾ ਹੈ ਜੋ ਸਾਬਕਾ ਅਸਿਸਟੈਂਟ ਐਡਵੋਕੇਟ ਜਨਰਲ ਰਿਟਾਇਰਡ ਹਨ। ਉਹਨਾਂ ਦੀ ਪਤਨੀ ਅਸ਼ੋਕ ਕੁਮਾਰੀ ਬੀਤੀ ਰਾਤ ਘਰ ਵਿੱਚ ਇਕੱਲੀ ਹੀ ਸੀ ਜਦੋਂ ਦੋ ਹਮਲਾਵਰ ਘਰ ਵਿੱਚ ਵੜਿਆ ਅਤੇ ਉਹਨਾਂ ਦਾ ਕਤਲ ਕਰ ਦਿੱਤਾ। ਹਮਲਾਵਰ ਘਰ ਵਿੱਚ ਮੌਜੂਦ ਨੌਕਰ ਨੀਰਜ ਕੁਮਾਰ ਨੂੰ ਬੰਨ੍ਹ ਕੇ ਲੰਘੇ। ਇਸ ਘਰ ਵਿੱਚ ਤਾਂ ਸੀਸੀਟੀਵੀ ਕੈਮਰਾ ਮੌਜੂਦ ਨਹੀਂ ਪਰ ਨਾਲ ਦੇ ਘਰ ਵਿੱਚ ਲੱਗੇ ਸੀਸੀਟੀਵੀ ਕੈਮਰੇ ਵਿੱਚ ਦੋ ਵਿਅਕਤੀ ਆਪਣਾ ਮੂਹ ਲਪੇਟ ਕੇ ਇਸ ਘਰ ਵਿੱਚ ਅੰਦਰ ਦਾਖਲ ਹੁੰਦੇ ਦਿਖਾਈ ਦਿੰਦੇ ਹਨ ਸੂਤਰਾਂ ਤੋਂ ਪ੍ਰਾਪਤ ਜਾਣਕਾਰੀ ਅਨੁਸਾਰ ਇਹਨਾਂ ਵਿਅਕਤੀਆਂ ਨੇ ਪਹਿਲਾਂ ਗੋਇਲ ਸਾਹਿਬ ਕਹਿ ਕੇ ਆਵਾਜ਼ ਮਾਰੀ ਅਤੇ ਜਦੋਂ ਉਹਨਾਂ ਦੀ ਪਤਨੀ ਨੇ ਦਰਵਾਜ਼ਾ ਖੋਲ੍ਹਿਆ ਤਾਂ ਉਹ ਅੰਦਰ ਆਣ ਬੜੇ ਹਾਲਾਂਕਿ ਉਹਨਾਂ ਦੇ ਰਿਸ਼ਤੇਦਾਰਾਂ ਦੇ ਦੱਸਣ ਮੁਤਾਬਕ ਉਹ ਤਾਂ ਦਿਨ ਵਿੱਚ ਵੀ ਕਿਸੇ ਨੂੰ ਦਰਵਾਜ਼ਾ ਨਹੀਂ ਸੀ ਖੋਲਦੇ ਤਾਂ ਰਾਤ ਨੂੰ ਤਾਂ ਕਿਸੇ ਨੂੰ ਦਰਵਾਜ਼ਾ ਖੋਲ੍ਹਣ ਦਾ ਕੋਈ ਮਤਲਬ ਹੀ ਨਹੀਂ ਸੀ ਇਸ ਦਾ ਮਤਲਬ ਇਹ ਹੋ ਸਕਦਾ ਹੈ ਕਿ ਹਮਲਾਵਰ ਉਹਨਾਂ ਦੀ ਜਾਣ ਪਛਾਣਦੇ ਸੀ ਹੋਰ ਕੀ ਕਰਨਾ ਪਰਿਵਾਰ ਵੱਲੋਂ ਦਿੱਤੀ ਜਾਣਕਾਰੀ ਅਨੁਸਾਰ ਉਹਨਾਂ ਦੇ ਪਤੀ ਮਸਕਟ ਗਏ ਹੋਏ ਸਨ ਜਿੱਥੇ ਕਿ ਉਹਨਾਂ ਦੀ ਵੱਡੀ ਬੇਟੀ ਰਹਿੰਦੀ ਹੈ ਉਹਨਾਂ ਦੀ ਛੋਟੀ ਬੇਟੀ ਅਤੇ ਦੋਤੀ ਵੀ ਮਸਕਟ ਗਏ ਹੋਏ ਸਨ ਮੇਰ ਸਾਹਿਬ ਜਿਹੜਾ ਪੰਜ ਫੇਸ ਇਹ ਇਨਸੀਡੈਂਟ ਹੋਇਆ ਹੋਣਾ ਤੁਸੀਂ ਇੱਥੇ ਪਹੁੰਚੇ ਹੋਇਆ ਦੱਸੋ ਇਹਦੇ ਬਾਰੇ ਬੜੀ ਹੀ ਦੁਖਦਾਈ ਗੱਲ ਹੈ ਕਿ ਗੋਲ ਸਾਹਿਬ ਸਿੱਧੂ ਸਾਹਿਬ ਦੇ ਬੜੇ ਚੰਗੇ ਦੋਸਤ ਨੇ ਉਹ ਮਸਕਟ ਗਏ ਹੋਏ ਨੇ ਆਪਣੀ ਬੇਟੀ ਕੋਲ ਔਰ ਉਹਨਾਂ ਦੇ ਘਰੇ ਉਹਨਾਂ ਦੇ ਵਾਈਫ ਸੀਗੇ ਕੱਲੇ ਔਰ ਨੌਕਰ ਸੀਗਾ ਘਰ ਦੇ ਵਿੱਚ ਔਰ ਰਾਤ ਨੂੰ 11:40 ਦੇ ਜਿਵੇਂ ਪਤਾ ਲੱਗਿਆ ਕੈਮਰਾ ਤੋਂ ਦੇਖਿਆ ਕਿ ਰਾਤ ਨੂੰ 11:40 ਦੇ ਬੇਕ ਆਫ ਦੋ ਬੰਦੇ ਆਏ ਨੇ ਔਰ ਉਹ ਆ ਕੇ ਘਰ ਦੇ ਵਿੱਚ ਕਿਵੇਂ ਐਂਟਰ ਹੋਏ ਆ ਉਹ ਹਮੇ ਮਤਲਬ ਬਾਅਦ ਚ ਪਤਾ ਲੱਗੂਗਾ ਔਰ ਉਹਨਾਂ ਨੇ ਜਿਹੜਾ ਹੈਗਾ ਕਿ ਉਹ ਮੈਡਮ ਦਾ ਕਤਲ ਕਰਤਾ ਉਹਦਾ ਨੌਕਰ ਹੈਗਾ ਉਹਨੂੰ ਉਹਨਾਂ ਨੇ ਜਦੋਂ ਵਜੇ ਨਾਲ ਬੰਨਿਆ ਹੋਇਆ ਸੀਗਾ ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਜੋ ਸਰਕਾਰ ਦੀ ਕਾਰਗੁਜ਼ਾਰੀ ਆ ਜੋ ਲਾਂਡ ਆਰਡਰ ਹੈਗਾ ਪੰਜਾਬ ਦੇ ਵਿੱਚ ਗੱਲ ਕਰ ਲਓ ਬਹੁਤ ਮਾੜੀ ਹਾਲਤਾਂ ਔਰ ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਅਸੀਂ ਹਰ ਇੱਕ ਬੰਦਾ ਬੜੇ ਮਾਣ ਨਾਲ ਕਹਿੰਦਾ ਕਿ ਜੇ ਅਸੀਂ ਮੋਹਾਲੀ ਦੇ ਰਹਿਣ ਵਾਲੇ ਆ ਮੋਹਾਲੀ ਰਾਜਧਾਨੀ ਆ ਵੱਡੇ ਲੀਡਰ ਆ ਕੇ ਵੱਡੇ ਵੱਡੇ ਦਾਅਵੇ ਵਾਦੇ ਵੀ ਕਰਦੇ ਆ ਬਾਅਦ ਜਾ ਕੇ ਪਰ ਮੋਹਾਲੀ ਦੇ ਵਿੱਚ ਉਹ ਤਰ੍ਹਾਂ ਦੀ ਸਿਕਿਉਰਿਟੀ ਕੋਈ ਨਹੀਂ ਪਹਿਲਾਂ ਵੀ ਇੱਥੇ ਮਨੂੰ ਰਾਜਨ ਸਿੰਘ ਖੜੇ ਨੇ ਇਹਨਾਂ ਦੱਸਿਆ ਆਪਣਾ ਡਾਕਟਰ ਬੜੇ ਸੀਨੀਅਰ ਡਾਕਟਰ ਇਸੇ ਜਾਂਦੇ ਆ ਉਹਨਾਂ ਦੇ ਇੱਕ ਵਾਰੀ ਇਸੇ ਮਨਵ ਫਾਇਰਿੰਗ ਹੋ ਗਈ ਸੀ ਉਸ ਟਾਈਮ ਵੀ ਬੜਾ ਰੌਲਾ ਰੱਪਾ ਪਿਆ ਸੀ ਖਾਸ ਕਰਕੇ ਜਿਹੜਾ 5 ਫੇਜ ਦਾ 1700 ਨੰਬਰਾਂ ਦਾ ਇਲਾਕਾ ਹੈਗਾ ਇਹਨੂੰ ਤਾਂ ਖਾਸ ਕਰਕੇ ਟਾਰਗੇਟ ਕੀਤਾ ਜਾ ਰਿਹਾ ਹੈ ਔਰ ਬਾਰ-ਬਾਰ ਇਸੇ ਕੋਈ ਨਾ ਕੋਈ ਇਸ ਤਰ੍ਹਾਂ ਦੀ ਕਰਨਾ ਵਾਪਰਦੀ ਆ ਜਿਹੜੀ ਮਤਲਬ ਸੁਣ ਕੇ ਹੈਰਾਨਗੀ ਵਾਲੀ ਗੱਲ ਹੋ ਜਾਂਦੀ ਹੈ ਕਿ ਜਿਹੜਾ ਇਸ ਤਰ੍ਹਾਂ ਉੱਥੇ ਹੋਇਆ ਹੈਗਾ ਸੋ ਮੈਂ ਤਾਂ ਮਹੱਲਾ ਵਾਸੀਆਂ ਨੂੰ ਸ਼ਹਿਰ ਵਾਸੀਆਂ ਨੂੰ ਇਹ ਬੇਨਤੀ ਕਰਦਾ ਕਿ ਸਾਨੂੰ ਸਰਕਾਰਾਂ ਤੋਂ ਤਾਂ ਕੋਈ ਆਸ ਹੈ ਨਹੀਂ ਔਰ ਜੋ ਪੁਲਿਸ ਦੀ ਨਫਰੀ ਆ ਉਹ ਬਹੁਤ ਘੱਟ ਹੈ 3B2 ਚਲਾ ਲੋਂਗੇ 5 ਫੇਸ ਚਲੇ ਜਾਂ 5 ਫੇਸ ਖਾਲੀ ਹੋ ਜਾਊਗਾ 5 ਫੇਸ ਲਾਉਂਗੇ 3B2 ਖਾਲੀ ਹੋ ਜਾਊਗਾ ਔਰ ਮੈਂ ਦਾ ਇਹ ਕਹਿਣਾ ਚਾਹੁੰਦਾ ਕਿ ਜੇ ਬਾਈ ਚਾਂਸ ਹੁਣ ਇਸ ਤਰ੍ਹਾਂ ਸਰਕਾਰ ਦੇ ਹੱਥ ਖੜੇ ਨੇ ਤਾਂ ਫਿਰ ਸਾਨੂੰ ਆਪਣੀ ਸਿਕਿਉਰਿਟੀ ਵਾਸਤੇ ਭਾਵੇਂ ਅਸੀਂ ਆਪਣਾ ਹੀ ਕੋਈ ਚੌਕੀਦਾਰ ਵਗੈਰਾ ਰੱਖਣਾ ਸ਼ੁਰੂ ਕਰੀਏ ਤਾਂ ਕਿ ਸਾਨੂੰ ਥੋੜਾ ਬਹੁਤਾ ਕੋਈ ਬੰਦਾ ਬਾਹਰ ਤੁਰਿਆ ਫਿਰਦਾ ਹੋਵੇ ਤੇ ਬਾਹਰੋਂ ਬੰਦੇ ਨੂੰ ਆਉਣ ਨਾਲ ਥੋੜਾ ਡਰ ਹੋਵੇ ਕਿ ਮਤਲਬ ਜੋ ਮੈਂ ਇੱਥੇ ਜਾ ਰਿਹਾ ਤੇ ਇੱਥੇ ਕੋਈ ਬੰਦਾ ਜਾਗਦਾ ਵੀ ਹੈਗਾ ਨੇ ਤਾਂ ਇਹ ਆਗੇ ਕਾਰਨ ਇੱਕ ਮਤਲਬ ਸਾਰੇ ਲੋਕੀ ਕਾਫੀ ਲੋਕ ਬਾਹਰ ਗਏ ਹੋਏ ਨੇ ਬੱਚੇ ਬਾਹਰ ਚਲੇ ਗਏ ਉਹਨਾਂ ਦੇ ਜਿਹੜੇ ਪੇਰੈਂਟਸ ਇੱਥੇ ਹੈਗੇ ਨੇ ਬਜ਼ੁਰਗ ਹਨ ਸੀਨੀਅਰ ਸਿਟੀਜ਼ਨ ਨੇ ਔਰ ਉਹਨਾਂ ਵਾਸਤੇ ਰਹਿਣਾ ਬੜਾ ਮੁਸ਼ਕਲ ਹੈ ਔਰ ਉਹ ਉਹਨਾਂ ਦਾ ਬਿਲਕੁਲ ਕਿਸ ਤਰ੍ਹਾਂ ਦਾ ਕੋਈ ਰਹਿਮ ਹੈ ਹੀ ਨਹੀਂ ਔਰ ਆਉਂਦੇ ਸਾਰ ਜਿਵੇਂ ਹੁਣ ਦੱਸਿਆ ਕਿ ਗੱਲ ਵੱਡਤਾ ਗੱਲ ਵੱਡਣਾ ਭਾਈ ਕਿਸੇ ਦਾ ਸੌਖਾ ਕੰਮ ਨਹੀਂ ਔਰ ਐਸੇ ਕਿ ਛੋਟਾ ਜਿਹਾ ਡੌਗੀ ਆ ਮੈਂ ਤੁਹਾਨੂੰ ਛੋਟੀ ਗੱਲ ਦੱਸਦਾ ਉਹ ਕਦੇ ਮਾਤਾ ਜੀ ਦੇ ਹਮੇਸ਼ਾ ਗੋਦੀ 'ਚ ਬੈਠਾ ਰਹਿੰਦਾ ਸੀਗਾ ਉਹ ਹੁਣ ਤੱਕ ਰੋਣੋਂ ਨਹੀਂ हट ਰਿਹਾ ਮੈਨੂੰ ਉਹਨੂੰ ਇਹ ਲੱਗਦਾ ਕਿ ਮੇਰੀ ਮਾਂ ਮਰ ਗਈ। ਸੋ ਗੱਲ ਇਹ ਆ ਕਿ ਅਸੀਂ ਮਹਾਲੀ 'ਚ ਜ਼ਰੂਰ ਕਹਿੰਨੇ ਕਿ ਅਸੀਂ ਮਹਾਲੀ 'ਚ ਰਹਿੰਦੇ ਆ ਪਰ ਮਹਾਲੀ ਦੇ ਵਿੱਚ ਵੀ ਜੰਗਲ ਵਰਗਾ ਜਿਹੜਾ ਰਾਜ ਜਿਹੜਾ ਹੈਗਾ ਹੋਇਆ ਪਿਆ ਔਰ ਮੈਂ ਸਰਕਾਰ ਨੂੰ ਬੇਨਤੀ ਕਰਦਾ ਕੋਈ ਪੋਲਿਟੀਕਲ ਗੱਲ ਨਹੀਂ ਕਰਦਾ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜਾ ਮਹਾਲੀ ਦੇ ਅਸੀਂ ਇੱਡਾ ਰੋਟੀਆਂ ਸਿੱਖਦੇ ਆ ਇੰਨੀਆਂ ਕਮਾਈਆਂ ਮਹਾਲੀ ਤੋਂ ਕਰਕੇ ਆ ਪੰਜਾਬ ਨੂੰ ਪੈਸੇ ਭੇਜਦੇ ਆ ਸਾਰੇ ਬਾਅਦ ਸਰਕਾਰ ਪੈਸੇ ਲੈ ਕੇ ਜਾਂਦੀ ਆ ਔਰ ਮਹਾਲੀ ਦੇ ਵਿੱਚ ਖਾਸ ਕਰਕੇ ਪੈਟਰੋਲਿੰਗ ਇੰਨੀ ਕੁ ਹੋਵੇ ਕਿ ਇੱਥੇ ਬਾਹਰੋਂ ਆਏ ਬੰਦੇ ਨੂੰ ਡਰ ਹੋਵੇ ਕਿ ਯਾਰ ਪੁਲਿਸ ਘੁੰਮਦੀ ਆ ਕਿਉਂਕਿ ਜਿਹੜਾ ਪੁਲਿਸ ਦਾ ਗੱਡੀ ਦਾ ਚੱਕਰ ਵੀ ਲੱਗ ਜਾਣਾ ਇੱਕ ਦੋ ਵਾਰੀ ਰਾਤ ਦੇ ਵਿੱਚ ਤਾਂ ਉਹਦਾ ਬੜਾ ਜਿਹੜਾ ਹੈਗਾ ਇੱਕ ਵਾਰੀ ਲੋਕਾਂ ਦੇ ਵਿੱਚ ਮਾਹੌਲ ਬਣਦਾ ਕਿ ਯਾਰ ਸਾਡੀ ਕੋਈ ਸਿਕਿਉਰਿਟੀ ਹੈਗੀ ਆ ਸੋ ਇੱਥੇ ਜੋ ਲਾਅ ਐਂਡ ਆਰਡਰ ਦਾ ਬਹੁਤ ਮਾੜਾ ਹਾਲ ਹੈ ਔਰ ਸਰਕਾਰ ਨੂੰ ਬੇਨਤੀ ਆ ਕਿ ਉਹ ਮਹਾਲੇ ਦੇ ਵਿੱਚ ਜੇ 1000 ਬੰਦਾ ਹੈਗਾ ਤੇ 3000 ਬੰਦਾ ਕਰ ਦੇਣ ਕਾਮ ਹਰ ਜਿੱਦੀ ਨਹੀਂ ਰੱਖੀ ਹੋ ਸਕਦੀ ਆ ਆਦਰਬਾਜ ਜੇ ਤੁਸੀਂ ਆ 1500 ਬੰਦੇ ਨਾਲ ਇੱਕ ਬੰਦੇ ਨੂੰ ਦਿਨ 1000 ਬੰਦਾ ਸਕਿਉਰਟੀ ਆ ਤਿੰਨ ਬੰਦਿਆਂ ਨੂੰ ਇੱਥੇ 25 ਲੱਖ ਬੰਦੇ ਨੂੰ 1000 ਬੰਦਾ ਸਕਿਉਰਟੀ ਆ ਕਿਵੇਂ ਹੋ ਸਕਦਾ ਭਰਪਾਈ ਕਿਵੇਂ ਹੋ ਸਕਦੀ ਆ ਸੋ ਮੇਰੀ ਬੇਨਤੀ ਆ ਕੱਲੀ ਪੁਲਿਸ ਦਾ ਮੈਂ ਕਸੂਰ ਨਹੀਂ ਕੱਢਦਾ ਸਰਕਾਰ ਦਾ ਕਸੂਰ ਕੱਢਦਾ ਕਿ ਸਰਕਾਰ ਦੀ ਜਿਹੜੀ ਕਾਰਜਕਾਰੀ ਸਹੀ ਨਹੀਂ ਹੈਗੀ ਔਰ ਜੇਕਰ ਉਹਨਾਂ ਨੇ ਕਾਰਜ ਸਹੀ ਕਰਨੇ ਤੇ ਮਹਾਲੀ ਦੀ ਰਾਖੀ ਕਰਨੀ ਆ ਤੇ ਸਕਿਉਰਟੀ ਦਿਵਾਣੀ ਪਊ ਮਹਿਲਾ ਦਾ ਕਤਲ ਕਰ ਦਿੱਤਾ ਜਾਂਦਾ ਨੌਕਰ ਨੂੰ ਬਨ ਕੇ ਚਲ ਕੇ ਅੰਦਰ ਕਹਿੰਦੇ ਮਿਸਟਰੀ ਵੀ ਬਾਰਦਤ ਨੂੰ ਅੰਜਾਮ ਦਿੱਤਾ ਗਿਆ ਬਹੁਤ ਮੰਗ ਤੋਂ ਪੱਗੀ ਘਟਣਾ ਵਾ ਚਿੰਤਾ ਦਾ ਵਿਸ਼ਾ ਅੱਜ ਸ਼ਹਿਰ ਵਿੱਚ ਇਹੋ ਜੇ ਪੌਸ਼ੀਰੀ ਵਿੱਚ ਕੋਠੀ ਦੇ ਅੰਦਰ ਜਾ ਕੇ ਮਰਡਰ ਕਰਨਾ ਮੈਂ ਸਮਝਦਾ ਇਸ ਤੋਂ ਵੱਧ ਚਿੰਤਾ ਦਾ ਵਿਸ਼ਾ ਹੋ ਨਹੀਂ ਸਕਦਾ ਪਹਿਲਾਂ ਇਸ ਤੋਂ ਪਹਿਲਾਂ ਕਬੱਡੀ ਮੈਚ ਦੇ ਵਿੱਚ ਚੱਲਦੇ ਮੈਚ ਦੇ ਵਿੱਚ ਇੱਕ ਕਬੱਡੀ ਖਿਡਾਰੀ ਨੂੰ ਗੋਲੀ ਮਾਰ ਕੇ ਭੱਜਣਾ ਉਹ ਅੱਜ ਇੱਕ ਘਟਨਾ ਹਾਲੇ ਉਹਦਾ ਜਿਹੜਾ ਵਾ ਉਹਦਾ ਲੋਕਾਂ ਨੂੰ ਚੇਤਾ ਵੀ ਨਹੀਂ ਭੁੱਲਿਆ ਵੀ ਇਹ ਦੂਜੀ ਘਟਨਾ ਵਾਪਰ ਗਈ ਅੱਜ ਸ਼ਹਿਰ ਕਿਉਂਕਿ ਇਹ ਸ਼ਹਿਰ ਕੋ ਆਮ ਸ਼ਹਿਰ ਨਹੀਂ ਇੱਥੇ ਬਹੁਤ ਸਾਰੇ ਸੀਨੀਅਰ ਸਿਟੀਜ਼ਨ ਰਹਿੰਦੇ ਆ ਸਾਰਿਆਂ ਦੇ ਬੱਚੇ ਵਿਦੇਸ਼ਾਂ ਵਿੱਚ ਨੇ ਔਰ ਇਕੱਲੇ ਘਰਾਂ ਵਿੱਚ ਨੇ ਅੱਜ ਇਸ ਘਟਨਾ ਨੇ ਸਾਰੇ ਮੁਹਾਲੀ ਦੇ ਉਹਨਾਂ ਬਜ਼ੁਰਗਾਂ ਨੂੰ ਕਿੰਤਾ ਵਿੱਚ ਪਾ ਦਿੱਤਾ ਵੀ ਇਹ ਸਾਡਾ ਕਦਰਾਂਤ ਚ ਰਹਿਣਾ ਸੇਫ ਹੈ ਪਹਿਲਾਂ ਸੁਣੀ ਦੋਜ ਘਟਨਾਵਾਂ ਖਬਰਾਂ ਰੋਜ਼ ਭਰੋ ਸੋਚ ਸੁਣਨ ਨੂੰ ਮਿਲਦੀਆਂ ਨੇ ਸੋਸ਼ਲ ਮੀਡੀਆ ਤੇ ਮਿਲਦੀਆਂ ਨੇ ਵੀ ਫਰਾਨੀ ਨੂੰ ਟੈਲੀਫੋਨ ਆ ਗਿਆ ਫਰਾਨੀ ਸੜਕ ਤੇ ਜਾਂਦੇ ਨੂੰ ਲੁੱਟਮਖੋ ਹੋ ਗਈ ਫਰਾਨੀ ਗੋਲੀ ਮਾਰ ਦਿੱਤੀ ਗਈ ਉਹ ਹਰ ਥਾਂ ਨਾ ਜਬਪਾਦੀ ਨਾ ਆਮ ਆਦਮੀ ਨਾ ਕੋਈ ਅਫਸਰ ਨਾ ਕੋਈ ਇੰਡਸਟਰੀ ਲਿਸਟ ਨਾ ਕੋਈ ਹੋਰ ਬੰਦਾ ਸੇਫ ਆ ਪਰ ਅੱਜ ਜਿਹੜੀ ਇਹ ਘਟਨਾ ਨੇ ਮੈਂ ਸੋਚਦਾ ਮੁਹਾਲੀ ਵਰਗੇ ਸ਼ਹਿਰਾਂ ਵਿੱਚ ਬਹੁਤ ਚਿੰਤਾ ਪੈਦਾ ਕਰਤੀ ਹੈ ਲੋਕਾਂ ਵਿੱਚ ਉਹ ਸਰਕਾਰ ਜਿਹੜੀ ਕਹਿੰਦੀ ਸੀ ਵੀ ਅਸੀਂ ਬੜੀਆਂ ਦਿਮੱਗੇ ਮਾਰਦੀ ਆ ਪਰ ਅੱਜ ਲਾਂਡ ਆਰਡਰ ਮਾਮਲੇ ਤੇ ਬੁਰੀ ਤਰ੍ਹਾਂ ਪੰਜਾਬ ਵਿੱਚ ਫੇਲ ਹੋਈ ਆ ਅੱਜ ਗੈਂਗਸਟਰ ਵੱਧੀ ਗੱਲ ਕਰ ਲਓ ਅੱਜ ਹਰ ਲਾਂਡ ਆਰਡਰ ਦੀ ਕਿਸੇ ਮਸਲੇ ਤੇ ਗੱਲ ਕਰ ਲਓ ਕੋਈ ਸਰਕਾਰ ਬੋਲਣ ਨੂੰ ਤਿਆਰ ਨਹੀਂ ਕੋਈ ਇਸ਼ੂ ਤੇ ਜਿਹੜੀ ਆ ਕੋਈ ਡੀਜੀਪੀ ਦਾ ਕੋਈ ਬਿਆਨ ਨਹੀਂ ਆਉਂਦਾ ਕਿ ਇਹ ਇਹ ਹੋਏ ਅਸੀਂ ਇਹ ਕਰਨ ਜਾ ਰਹੇ ਆ ਸਰਕਾਰ ਉੰਨੀ ਬੋਲੀ ਹੋਈ ਪਰ ਦੀਏ ਸੁੱਤੀ ਪਈ ਆ ਐਡੋ ਟਾਈਮੈਂਟ ਤੋਂ ਸਿਰਫ ਸੁਵਾ ਉਹਨਾਂ ਨੂੰ ਕੋਈ ਕੰਮ ਨਹੀਂ ਔਰ ਅੱਜ ਲੋਕ ਜਰੇ ਆ ਜਿਹੜੇ ਕੀ ਲੋਕਾਂ ਦਾ ਕਿੰਨਾ ਕੀਮਤਿਆਂ ਲੈਣਾ ਚਾਹੁੰਦੀ ਹੈ ਸਰਕਾਰ ਕਿ ਲੋਕ ਸੜਕਾਂ ਤੇ ਆਉਣ ਮੈਂ ਸਰਕਾਰ ਨੂੰ ਚੇਤਾਵਨੀ ਦੇਣਾ ਵੀ ਇਹਦੇ ਤੇ ਇਮੀਡੀਏਟ ਚਿੰਤਨ ਚਿੰਤਨ ਕੰਮ ਉਹ ਲਾੜੜ ਦੇ ਮਾਮਲੇ ਤੇ ਜਿਹੜਾ ਵਾ ਕੋਈ ਲੋਕਾਂ ਨੂੰ ਭਰੋਸਾ ਦੇਣ ਕੋਈ ਜਿਹੜਾ ਮੁਹਾਲੀ ਚ ਫੋਰਸ ساری ਵੀਆਈਪੀ ਡਿਊਟੀ ਲਾਈ ਹੈ ਜਦੋਂ ਕੇਜਰੀਵਲ ਹੁੰਦਾ ਉਥੇ ਹਰ ਨਾ ਰੂਟਾਂ ਤੇ ਲਾ ਦਿੰਦੇ ਨੇ ਮੁਹਾਲੀ ਵਿੱਚ ਫੋਰਸ ਦੀ ਭਾਰੀ ਕਮੀ ਆ ਇਥੇ CRP ਦੀ ਬਟਾਲੀਅਨ ਜਾਂ BSF ਦੀ ਬਟਾਲੀਅਨ ਦੀ ਇੱਕ ਅਧੀ ਸ਼ੈਚ ਲਾਉਣ ਤਾਂ ਕਿ ਲੋਕਾਂ ਵਿੱਚ ਭਰੋਸਾ ਪੈਦਾ ਹੋ ਸਕੇ ਨਹੀਂ ਤੇ ਮੋਹੱਲੇ 'ਚ ਜਿਹੜੀ ਆ ਬਹੁਤ ਦਹਿਸ਼ਤ ਜਿਹੜੀ ਆ ਉਹ ਫੈਲੇਗੀ ਉਹਦੇ ਨਾਲ ਲੋਕਾਂ ਚਿੰਤਾ ਪਵੇਗੀ ਕੰਗ ਮੈਡਮ ਤੁਸੀਂ ਅਕਾਲੀ ਦਰ ਨੂੰ ਰਿਪਰੈਜ਼ੈਂਟ ਕਰਦੇ ਹੋ ਅੱਜ ਤੁਸੀਂ ਇੱਥੇ ਖੜੇ ਆ ਤੇ ਅੱਜ ਇੱਕ અનਫੋਰਚੁਨੇਟ ਘਟਨਾ ਹੋਈ ਹੈ ਇੱਥੇ ਲੇਡੀ ਦਾ ਮਰਡਰ ਹੋਇਆ ਇਹਦੇ ਬਾਰੇ ਦੱਸੋ ਦੇਖੋ ਬਹੁਤ ਹੀ ਦੁਖਦਾਈ ਘਟਨਾ ਹੈ ਸ਼ਹਿਰ ਦੇ ਵਿੱਚ ਸਹਿਮ ਦਾ ਮਾਹੌਲ ਹੈ ਜੇ ਇਸ ਤਰ੍ਹਾਂ ਦੀਆਂ ਘਟਨਾਵਾਂ ਸ਼ਹਿਰ ਦੇ ਵਿੱਚ ਹੋਣਗੀਆਂ ਤਾਂ ਜਿਹੜੇ ਸਾਡੇ ਸੀਨੀਅਰ ਸਿਟੀਜ਼ਨ ਨੇ ਸ਼ਹਿਰ ਦੇ ਵਾਸੀ ਨੇ ਆਪਣੇ ਆਪ ਨੂੰ ਕਿਦਾਂ ਸੇਫ ਮਹਿਸੂਸ ਕਰ ਲਈਏ ਇੱਕ ਸੰਘਣੀ ਆਬਾਦੀ ਦੇ ਵਿੱਚ ਆ ਕੇ ਔਰਤ ਦਾ ਕਤਲ ਕਰ ਦੇਣਾ ਬੇਰਹਿਮੀ ਦੇ ਨਾਲ ਬਹੁਤ ਹੀ ਦੁਖਦਾਈ ਘਟਨਾ ਹੈ ਸਾਰਾ ਜਿਹੜਾ ਸ਼ਹਿਰ ਇਲਾਕਾ ਸਦਮੇ 'ਚ ਹੈ ਇੱਥੇ ਤਾਂ ਮੁਹਾਲੀ ਵਿੱਚ ਅੱਜਕੱਲ੍ਹ ਵੈਸੇ ਹੀ ਬੱਚੇ ਤਾਂ ਸਾਰੇ ਬਾਹਰ ਗਏ ਨੇ ਫਿਰ ਸੁਰੱਖਿਆ ਪ੍ਰਬੰਧਾਂ ਦੀ ਕੀ ਕੀ ਸੋਚਦੇ ਹੋ ਤੁਸੀਂ ਦੇਖੋ ਜਿਹੜੇ ਇਦਾਂ ਦੀ ਆਪਣੇ ਘਟਾਵਾਂ ਵਰ ਵਰ ਰਹੀਆਂ ਨੇ ਸ਼ਹਿਰ ਦੇ ਵਿੱਚ ਇਹ ਸੁਰੱਖਿਆ ਪ੍ਰਬੰਧ ਵਧੀਆ ਨਾ ਹੋਣ ਕਰਕੇ ਵਾਪਰ ਰਹੀਆਂ ਨੇ ਨਹੀਂ ਤਾਂ ਜਿਸ ਤਰ੍ਹਾਂ ਦੇ ਨਾਲ ਬੇਖੌਫ ਹੋ ਕੇ ਇਲਾਕੇ ਦੇ ਵਿੱਚ ਜਿਹੜੇ ਜਿਨ੍ਹਾਂ ਨੇ ਕਤਲ ਕੀਤਾ ਉਹ ਇਦਾਂ ਇਸ ਤਰ੍ਹਾਂ ਕੋਸਕੇ ਲੋਕਾਂ ਦਾ ਕਤਲ ਕਰਨਗੇ ਤਾਂ ਜੇ ਸੁਰੱਖਿਆ ਦੇ ਪ੍ਰਬੰਧ ਸਹੀ ਤਰੀਕੇ ਨਾਲ ਹੋਣ ਤਾਂ ਉਹਨਾਂ ਦੀ ਹਿੰਮਤ ਨਾ ਹੋਵੇ ਕੀ ਜਾਣਿਓ ਕਿੰਦਾਂ ਦੇ ਹੋਣੇ ਚਾਹੀਦੇ ਸਖਿਆ ਪ੍ਰਬੰਧ ਦੇ ਦੇਖੋ ਸਭ ਤੋਂ ਪਹਿਲਾਂ ਤਾਂ ਅਸੀਂ ਸਾਡੀ ਬੜੀ ਲੰਬੇ ਸਮੇਂ ਤੋਂ ਇਹ ਮੰਗ ਚੱਲਦੀ ਆ ਰਹੀ ਸੀ ਵੀ ਇੱਕ ਕੈਮਰੇ ਸ਼ਹਿਰ ਦੇ ਵਿੱਚ ਜ਼ਰੂਰ ਲੱਗੇ ਹੋਣੇ ਚਾਹੀਦੇ ਨੇ ਤਾਂ ਜੋ ਕਿ ਪਤਾ ਚੱਲੇ ਵੀ ਜੇ ਕੋਈ ਇਦਾਂ ਦੀ ਘਟਨਾ ਨੂੰ ਵਾਰਦਾਤ ਨੂੰ ਇਨਜਾਮ ਦੇਣ ਜਾ ਰਿਹਾ ਕਿ ਅਸੀਂ ਕੈਮਰਿਆਂ ਦੇ ਵਿੱਚ ਕੈਦ ਹੋ ਰਿਆਂ ਦੂਸਰੀ ਇਹ ਹੋਣੀ ਚਾਹੀਦੀ ਹੈ ਕਿ ਜਿਹੜੀ ਪੁਲਿਸ ਰੱਖਿਆ ਹੈਗੀ ਹੈ ਜਿੱਦਾਂ ਉਹਨਾਂ ਨੂੰ ਜਿਵੇਂ ਪੀਸੀਆਰ ਸੀਜ਼ ਜਦੋਂ ਪਹਿਲਾਂ ਦੇ ਟਾਈਮ ਦੇ ਵਿੱਚ ਕਿ ਉਹ ਵਿਜ਼ਿਟ ਕਰਦੇ ਰਹਿੰਦੇ ਸੀ ਰਾਤ ਨੂੰ ਇੱਕ ਪੂਰਾ ਇਹ ਬਲਾਕ ਦੇ ਵਿੱਚ ਘੁੰਮਦੇ ਰਹਿੰਦੇ ਸੀਗੇ ਉਹ ਉਸ ਤਰ੍ਹਾਂ ਦਾ ਨਹੀਂ ਹੈਗਾ ਉਹਦਾ ਜਿਹੜਾ ਲੱਗਣਾ ਵੀ ਜ਼ਰੂਰੀ ਹੈਗੀ ਆ ਤੇ ਜੇ ਕੋਈ ਇਦਾਂ ਦੀ ਵਾਰਦਾਤ ਹੁੰਦੀ ਆ ਉਹਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਆ ਤਾਂ ਕਿ ਅੱਗੇ ਤੋਂ ਕੋਈ ਹਿੰਮਤ ਨਾ ਹੋ ਸਕੇ ਵੀਆਈਪੀ ਤੁਸੀਂ ਇਹ ਦੇਖੋ ਕਿ ਪਰਿਵਾਰਾਂ ਨੂੰ ਵੀ ਜਿੱਥੇ ਆਪਾਂ ਗੱਲ ਕਰਦੇ ਸੀ ਇੱਕ ਆਮ ਪਰਿਵਾਰਾਂ ਦੇ ਵਿੱਚੋਂ ਮੈਂਬਰ ਚੁਣੇ ਗਏ ਤੇ ਪਰਿਵਾਰਾਂ ਦੇ ਪਰਿਵਾਰਾਂ ਨੂੰ ਵੀ ਇੰਨੀ ਵੱਡੀ ਸਿਕਿਉਰਿਟੀ ਦਿੱਤੀ ਹੈ ਤੇ ਪੁਲਿਸ ਕਰਮਚਾਰੀ ਵੀ ਕੀ ਕਰਨ ਉਹ ਵੀ ਬੰਦੇ ਹੋਏ ਨੇ ਇਸ ਡਿਊਟੀ 'ਚ ਕੀ ਡਿਮਾਂਡ ਕਰਦੇ ਆ ਡਿਮਾਂਡ ਇਹੀ ਕਰਦੀ ਆ ਕਿ ਦੋਸ਼ੀਆਂ ਨੂੰ ਫੜ ਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ